ਅਮਰੀਕੀ ਫੈਡਰਲ ਅਪੀਲ ਕੋਰਟ ਨੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵਿਵਾਦਿਤ ਆਦੇਸ਼ ਨੂੰ ਬਹਾਲ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਟਰੰਪ ਨੇ ਸੱਤ ਮੁਸਲਿਮ ਦੇਸ਼ਾਂ ਤੋਂ ਆਉਣ ਵਾਲੇ ਸ਼ਰਨਾਰਥੀਆਂ ਤੇ ਲੋਕਾਂ ਤੇ ਅਸਥਾਈ ਤੌਰ ਤੇ ਬੈਨ ਲਗਾ ਦਿੱਤਾ ਸੀ, ਜਿਸ ਤੇ ਕੋਰਟ ਨੇ ਰੋਕ ਲਗਾ ਦਿੱਤੀ ਸੀ, ਜਿਸ ਕਾਰਨ ਟਰੰਪ ਨੇ ਅਪੀਲ ਦਾਇਰ ਕੀਤੀ ਸੀ। ਅਪੀਲ ਕੋਰਟ ਦੇ ਫੈਸਲੇ ਨੂੰ ਟਰੰਪ ਨੇ ਸਿਆਸੀ ਕਰਾਰ ਦਿੱਤਾ। ਐਨਬੀਸੀ ਨਿਊਜ਼ ਨੇ ਟਰੰਪ ਦੇ ਹਵਾਲੇ ਤੋਂ ਕਿਹਾ ਹੈ ਕਿ ਇਹ ਮਹਿਜ਼ ਫੈਸਲਾ ਹੈ ਜੋ ਫਿਲਹਾਲ ਆਇਆ ਹੈ, ਅਸੀਂ ਇਸ ਨੂੰ ਕੋਰਟ ਵਿੱਚ ਵੇਖ ਲਵਾਂਗੇ ਅਤੇ ਮਾਮਲੇ ਵਿੱਚ ਜਿੱਤ ਸਾਡੀ ਹੋਏਗੀ। ਟਰੰਪ ਨੇ ਟਵੀਟ ਕੀਤਾ ਕਿ ਸਾਡੇ ਦੇਸ਼ ਦੀ ਸੁਰੱਖਿਆ ਦਾਅ ਤੇ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਆਖਿਆ ਕਿ ਅਮਰੀਕਾ ਮੈਕਸੀਕੋ ਸੀਮਾ ਉੱਤੇ ਬਣਨ ਵਾਲੀ ਦੀਵਾਰ ਦਾ ਡਿਜ਼ਾਈਨ ਤਿਆਰ ਹੋ ਰਿਹਾ ਹੈ। ਵਾਈਟ ਹਾਊਸ 'ਚ ਟਰੰਪ ਨੇ ਇੱਕ ਸਮਾਗਮ 'ਚ ਬੋਲਦਿਆਂ ਕਿਹਾ ਕਿ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਇਸ ਮੁੱਦੇ ਤੇ ਮੈਂ ਮਜ਼ਾਕ ਕਰ ਰਿਹਾ, ਪਰ ਮੈਂ ਮਜ਼ਾਕ ਨਹੀਂ ਕਰਦਾ। ਪਾਕਿਸਤਾਨ ਦੇ ਵਿਦੇਸ਼ ਮੰਤਰਾਲੇ ਨੇ ਭਾਰਤ ਤੇ ਇਲਜ਼ਾਮ ਲਗਾਇਆ ਕਿ ਪਰਮਾਣੂ ਹਥਿਆਰ ਬਣਾਉਣ ਲਈ ਭਾਰਤ ਦੇ ਦੱਖਣੀ ਖੇਤਰ ਵਿੱਚ ਇੱਕ ਪਰਮਾਣੂ ਸ਼ਹਿਰ ਦਾ ਨਿਰਮਾਣ ਕੀਤਾ ਜਾ ਰਿਹਾ ਹੈ, ਜਦਕਿ ਭਾਰਤ ਨੇ ਪਾਕਿਸਤਾਨ ਦੇ ਦਾਅਵੇ ਖਾਰਜ ਕੀਤੇ ਨੇ ਅਤੇ ਕਿਹਾ ਕਿ ਕਥਿਤ ਗੁਪਤ ਸ਼ਹਿਰ ਲੱਗਦਾ ਹੈ ਪਾਕਿਸਤਾਨ ਦੀ ਕਲਪਨਾ ਹੈ। ਮਸੂਦ ਅਜ਼ਹਰ ਨੂੰ ਅੱਤਵਾਦੀ ਐਲਾਨੇ ਜਾਣ ਦੇ ਮਾਮਲੇ ਵਿੱਚ ਵਾਰ-ਵਾਰ ਚੀਨ ਵੱਲੋਂ ਅੜਿੱਕਾ ਪਾਉਣ ਤੇ ਭਾਰਤ ਨੇ ਵਿਰੋਧ ਦਰਜ ਕਰਵਾਇਆ ਹੈ। ਸੰਯੁਕਤ ਰਾਸ਼ਟਰ ਸੁਰੱਖਿਆ ਕੌਂਸਲ ਦੇ ਤਿੰਨ ਮੈਂਬਰਾਂ ਅਮਰੀਕਾ, ਬ੍ਰਿਟੇਨ ਅਤੇ ਫਰਾਂਸ ਨੇ ਵਿਰੋਧ ਦਾ ਪ੍ਰਸਤਾਵ ਪੇਸ਼ ਕੀਤਾ ਹੈ। ਕਲਪਨਾ ਚਾਵਲਾ ਤੇ ਸੁਨੀਤਾ ਵਿਲੀਅਮਸ ਦੇ ਬਾਅਦ ਭਾਰਤੀ ਮੂਲ ਦੀ ਤੀਜੀ ਮਹਿਲਾ ਸ਼ਾਵਨਾ ਪਾਂਡੇ ਪੁਲਾੜ ਦੀ ਉਡਾਣ ਭਰੇਗੀ। ਡਾਕਟਰ ਸ਼ਾਵਨਾ ਪਾਂਡੇ ਨਿਊਰੋ ਸਰਜਨ ਹੈ ਅਤੇ ਸ਼ਾਵਨਾ ਬੱਤੀ ਸੌ ਲੋਕਾਂ ਵਿੱਚ ਚੁਣੇ ਗਏ ਦੋ ਉਮੀਦਵਾਰਾਂ ਵਿੱਚ ਸ਼ਾਮਲ ਹੈ, ਜਿਨ੍ਹਾਂ ਨੂੰ ਸਿਟੀਜ਼ਨ ਸਾਇੰਸ ਐਸਟ੍ਰੋਨੌਟ ਪ੍ਰੋਗਰਾਮ ਤਹਿਤ ਪੁਲਾੜ 'ਚ ਜਾਣ ਦਾ ਮੌਕਾ ਮਿਲੇਗਾ। ਸੰਭਾਵਿਤ ਚਰਮਪੰਥੀ ਹਮਲਿਆਂ ਤੋਂ ਬਚਾਉਣ ਲਈ ਪੈਰਿਸ ਵਿੱਚ ਆਈਫਲ ਟਾਵਰ ਦੇ ਆਲੇ-ਦੁਆਲੇ ਬੁਲੇਟ ਪ੍ਰੂਫ ਦੀਵਾਰ ਖੜ੍ਹੀ ਕੀਤੀ ਜਾਏਗੀ। ਅਧਿਕਾਰੀਆਂ ਮੁਤਾਬਕ ਢਾਈ ਮੀਟਰ ਉੱਚੀ ਕੱਚ ਦੀ ਦੀਵਾਰ ਬਣਾਈ ਜਾਏਗੀ। ਦੱਖਣੀ ਅਫਰੀਕਾ ਦੀ ਸੰਸਦ ਵਿੱਚ ਜੰਮ ਕੇ ਕੁੱਟਮਾਰ ਕੀਤੀ ਗਈ। ਦਰਅਸਲ ਰਾਸ਼ਟਰਪਤੀ ਵਿਰੁੱਧ ਨਾਅਰੇ ਲਗਾ ਰਹੇ ਨੇਤਾਵਾਂ ਨੂੰ ਸੰਸਦ ਤੋਂ ਬਾਹਰ ਕੱਢੇ ਜਾਣ ਤੇ ਹੱਥੋਂ-ਪਾਈ ਤੱਕ ਹੋ ਗਈ।